ਦੱਸ ਦਵਾਂ ਕਿ Jaipur ਦੇ SMS ਹਸਪਤਾਲ ਦੇ ਟਰਾਮਾ ਸੈਂਟਰ ਦੇ ICU ਦੇ ਵਿੱਚ ਭਿਆਨਕ ਅੱਗ ਲੱਗ ਗਈ। ਜੀ ਹਾਂ, ਇਸ ਅੱਗ ਦੇ ਜੋ ਕਿ ਗੱਲ ਕਰੀਏ ਤਾਂ 8 ਜਿਹੜੇ ਕਿ ਮਰੀਜ਼ ਸੀ ਇਸ ਅੱਗ ਦੇ ਸ਼ਿਕਾਰ ਹੋਏ ਸੀ, ਅੱਗ ਦੇ ਵਿੱਚ ਝੁਲਸ ਗਏ ਤੇ ਕਈ ਜੋ ਕਿ ਬੱਚੇ ਦੱਸੇ ਜਾ ਰਹੇ ਨੇ ਤੇ ਤਿੰਨ ਮਹਿਲਾਵਾਂ ਇਸ ਦੇ ਵਿੱਚ ਸ਼ਾਮਿਲ ਸੀ। ਦੱਸ ਦਵਾਂ ਕਿ Jaipur ਦੇ ਸਵਾਈ ਮਾਨ ਸਿੰਘ ਹਸਪਤਾਲ ਦੇ ਟਰਾਮਾ ਸੈਂਟਰ ਦੇ ICU ਵਿੱਚ ਐਤਵਾਰ ਦਾ ਦੇਰ ਰਾਤ ਅੱਗ ਲੱਗ ਗਈ। ਹਾਦਸੇ ਦੇ ਵਿੱਚ 8 ਮਰੀਜ਼ਾਂ ਦੀ ਮੌਤ ਹੋ ਗਈ। ਇਹਨਾਂ ਵਿੱਚ ਤਿੰਨ ਮਹਿਲਾਵਾਂ ਵੀ ਨੇ। ਰਾਤ 11:20 ਤੇ ਇਹ ਅੱਗ ਜੋ ਕਿ ਟਰਾਮਾ ਸੈਂਟਰ ਵਿੱਚ ਨਿਊਰੋ ICU ward ਦੇ ਸਟੋਰ ਦੇ ਵਿੱਚ ਲੱਗੀ। ਇੱਥੇ ਪੇਪਰ, ICU ਦਾ ਸਮਾਨ ਤੇ ਬਲੱਡ ਸੈਂਪਲਰ ਟਿਊਬ ਰੱਖੇ ਹੋਏ ਸੀ। ਟਰਾਮਾ ਸੈਂਟਰ ਦੇ ਨੋਡਲ ਅਫਸਰ ਦੇ ਸੀਨੀਅਰ ਡਾਕਟਰ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਦਾ ਖਦਸ਼ਾ ਹੈ। ਹਾਦਸੇ ਸਮੇਂ ICU ਵਿੱਚ 11 ਮਰੀਜ਼ ਸ਼ਾਮਿਲ ਸੀ ਤੇ ਉਸ ਦੇ ਨਾਲ ਵਾਲੇ ICU ਦੇ ਵਿੱਚ 13 ਮਰੀਜ਼ ਸੀ। ਦੂਜੇ ਪਾਸੇ ਇੱਕ ਅਗਨੀਕਾਂਡ ਦੀ ਜਾਂਚ ਲਈ 6 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਦੱਸ ਦਵਾਂ ਕਿ ਬਿਲਡਿੰਗ ਦੇ ਦੂਜੇ ਪਾਸੇ ਖਿੜਕੀ ਤੇ ਕੱਚ ਉਤਾਰ ਕੇ ਪਾਣੀ ਦੀ ਬੁਛਾਰ ਕੀਤੀ ਗਈ। ਅੱਗ ਤੇ ਕਾਬੂ ਪਾਉਣ ਦੇ ਵਿੱਚ ਲਗਭਗ 1.5 ਘੰਟੇ ਦਾ ਸਮਾਂ ਲੱਗਾ। ਸਾਰੇ ਮਰੀਜ਼ਾਂ ਨੂੰ ਬੈਂਡ ਸਣੇ ਬਾਹਰ ਗਰਾਊਂਡ ਫਲੋਰ ਤੇ ਸ਼ਿਫਟ ਕੀਤਾ ਗਿਆ। ਮ੍ਰਿਤਕਾਂ ਦੀ ਪਛਾਣ ਦੀ ਜੇ ਗੱਲ ਕਰੀਏ ਤਾਂ ਦੱਸ ਦਵਾਂ ਕਿ ਪਿੰਟੂ, ਦਲੀਪ, ਸ਼ਰਵੇਸ਼, ਰੁਕਮਣੀ, ਕੁਸ਼ਮਾ ਬਹਾਦਰ, ਦਿਗੰਬਰ ਵਰਮਾ।